ਦੇ ਸੀ ਵੀਡੀਓ ਬਣਾਈਆਂ ਉਦੋਂ ਕੋਈ?
ਨਹੀਂ, ਵੀਡੀਓ ਬਣਾਉਣ ਨਹੀਂ ਦਿੱਤੀ ਨਾ।
ਵੀਡੀਓ ਬਣਾਉਣ ਨਹੀਂ ਦਿੱਤੀ, ਕਿਉਂ, ਕਾਰਨ?
ਇਹਨਾਂ ਨੂੰ ਪੁੱਛੋ, ਆਹ ਕੋਲ ਖੜੇ।
ਜਾਨੀ ਸਾਡੇ ਬੱਚਿਆਂ ਨੂੰ ਨੁਕਸਾਨ ਹੁੰਦਾ ਤੇ ਕੌਣ ਜ਼ਿੰਮੇਵਾਰ ਸੀ? ਸਵੇਰੇ ਅੱਠ ਵਜੇ ਦੀ ਮੇਰਾ ਅੱਠ ਸਵਾ ਅੱਠ ਵਜੇ ਦੀ ਗੱਲ ਆ ਜਦੋਂ ਦੀ ਇਹ ਬੱਸ ਡਿੱਗੀ ਆ, ਉੱਥੋਂ ਅਜੇ ਤੱਕ ਕੋਈ ਮੈਨੇਜਮੈਂਟ, ਕੋਈ ਸਕੂਲ ਦਾ ਪ੍ਰਬੰਧਕ ਇੱਥੇ ਨਹੀਂ ਪਹੁੰਚਿਆ।
ਤਸਵੀਰਾਂ ਹਲਕਾ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਅੱਜ ਸਵੇਰ ਅੱਠ ਸਵਾ ਅੱਠ ਵਜੇ ਦੇ ਦਰਮਿਆਨ ਇੱਕ ਸਕੂਲ ਵੈਨ ਹਾਦਸਾਗ੍ਰਸਤ ਹੋਈ ਹੈ। ਦੱਸਦੀ ਹੈ ਕਿ ਸਕੂਲ ਵੈਨ ਇੱਕ ਸੇਮ ਨਾਲੇ ਦੇ ਵਿੱਚ ਜਾ ਡਿੱਗੀ ਹੈ। ਹਾਲਾਂਕਿ ਇਨ- ਇਸ ਇਹਨਾਂ ਦਾ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ ਕਿ ਕਿਸ ਤਰ੍ਹਾਂ ਇਹ ਸਕੂਲ ਵੈਨ ਹਾਦਸਾਗ੍ਰਸਤ ਹੋਈ ਹੈ, ਕਿਸ ਤਰ੍ਹਾਂ ਸਕੂਲ ਵੈਨ ਇੱਕ ਸੇਮ ਨਾਲੇ ਦੇ ਵਿੱਚ ਜਾ ਡਿੱਗਦੀ ਹੈ। ਉੱਥੋਂ ਦੇ ਮੌਜੂਦ ਲੋਕਾਂ ਨੇ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸ- ਅਸੀਂ ਜਦ ਵੀਡੀਓ ਬਣਾਉਣ ਲੱਗੇ ਤਾਂ ਸਾਨੂੰ ਵੀਡੀਓ ਬਣਾਉਣ ਤੋਂ ਵੀ ਰੋਕਿਆ ਗਿਆ। ਹਾਲਾਂਕਿ ਸਕੂਲ ਵੈਨ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਪਰ ਉੱਥੇ ਹੀ ਮੈਨੇਜਮੈਂਟ ਤੇ ਸਵਾਲ ਖੜੇ ਕੀਤੇ ਨੇ ਉੱਥੋਂ ਦੇ ਲੋਕਾਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਹਾਦਸਾ ਸਵੇਰ ਅੱਠ ਸਵਾ ਅੱਠ ਵਜੇ ਦੇ ਦਰਮਿਆਨ ਹੋਇਆ ਔਰ ਸਕੂਲ ਮੈਨੇਜਮੈਂਟ ਸਵਾ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਦਰਮਿਆਨ ਪਹੁੰਚਿਆ। ਇਹ ਵੱਡੇ ਸਵਾਲ ਖੜੇ ਕੀਤੇ ਆ ਉੱਥੋਂ ਦੇ ਮੌਜੂਦ ਲੋਕਾਂ ਨੇ। ਹਲਕਾ ਵਿਧਾਇਕ ਦੇ ਨਾਲ ਵੀ ਉੱਥੋਂ ਦੇ ਗੱਲਬਾਤ ਹੋਈ ਹੈ, ਕੀ ਕੁਝ ਕਹਿ ਰਹੇ ਆ, ਆਓ ਸੁਣਦੇ ਹਾਂ।
ਮੈਂ ਮੌਕੇ ਤੇ
ਮੌਕੇ ਤੇ ਸੀ। ਜਦੋਂ ਤੁਸੀਂ ਇਸ ਬੱਚੇ ਕੱਢਦੇ ਸੀ, ਵੀਡੀਓ ਬਣਾਈਆਂ ਉਦੋਂ ਕੋਈ?
ਨਹੀਂ, ਵੀਡੀਓ ਬਣਾਉਣ ਨਹੀਂ ਦਿੱਤੀ ਨਾ।
ਵੀਡੀਓ ਬਣਾਉਣ ਨਹੀਂ ਦਿੱਤੀ, ਕਿਉਂ, ਕਾਰਨ?
ਇਹਨਾਂ ਨੂੰ ਪੁੱਛੋ, ਆਹ ਕੋਲ ਖੜੇ ਆ।
ਹੂੰ।
ਕਿਹੜਾ ਬੰਦਾ ਜਿਹਨੇ ਵੀਡੀਓ ਨਹੀਂ ਬਣਾਈ? ਆਹ ਵੇਖੋ, ਆਹ ਸਰਦਾਰ ਲੈ ਚਲੇ ਗਾਇਬ ਹੋ ਗਏ ਹੁਣ।
ਅੱਜ ਜੇ ਕੋਈ ਜਾਨੀ ਸਾਡੇ ਬੱਚਿਆਂ ਨੂੰ ਨੁਕਸਾਨ ਹੁੰਦਾ ਤੇ ਕੌਣ ਜ਼ਿੰਮੇਵਾਰ ਸੀ?
ਇੱਥੇ ਮਤਲਬ ਕਿ ਉਹ ਪ- ਦੂਜੇ ਪਹੁੰਚੇ ਨੇ ਜੀ, ਇੱਥੇ ਪਹੁੰਚੇ ਨੇ ਪਰਿਵਾਰ ਜਿਹੜੇ ਉਹ ਵ- ਦੇਖੋ ਐਡਾ ਵੱਡਾ ਦਰਦ, ਤੁਸੀਂ ਇੱਥੇ ਪਹੁੰਚ ਕੇ ਤੁਹਾਨੂੰ ਦਰਦ ਹੋਇਆ ਮਾਪੇ ਉਹ ਉਹ ਜਿਹੜਾ ਜਿਹੜਾ ਸਕੂਲ ਦਾ ਮੈਨੇਜਮੈਂਟ ਉਹ ਇੱਥੇ ਪਹੁੰਚਿਆ?
ਅਜੇ- ਅਜੇ ਤੱਕ ਅਜੇ ਤੱਕ ਕੋਈ ਨਹੀਂ ਪਹੁੰਚਿਆ। ਵਾਰ-ਵਾਰ ਕਹੀ ਜਾਂਦੇ ਆ ਅਸੀਂ ਆਉਣੇ ਜੀ, ਐਸੇ ਨੇ। ਅਜੇ ਤੱਕ ਟਾਈਮ ਵੇਖ ਲਓ, ਸਵੇਰੇ ਅੱਠ ਵਜੇ ਦੀ ਮੇਰਾ ਅੱਠ ਸਵਾ ਅੱਠ ਵਜੇ ਦੀ ਗੱਲ ਆ ਜਦੋਂ ਦੀ ਇਹ ਬੱਸ ਡਿੱਗੀ ਆ, ਉੱਥੋਂ ਅਜੇ ਤੱਕ ਕੋਈ ਮੈਨੇਜਮੈਂਟ, ਕੋਈ ਸਕੂਲ ਦਾ ਪ੍ਰਬੰਧਕ ਇੱਥੇ ਨਹੀਂ ਪਹੁੰਚਿਆ।
ਇਹ ਦਰਦ ਨਹੀਂ ਉਹਨਾਂ ਨੂੰ ਕੋਈ।
ਚਲੋ ਅਸੀਂ ਤੁਹਾਨੂੰ ਦੱਸ ਦਿੰਦੇ, ਵੈਸੇ ਬੱਚਿਆਂ ਦਾ ਬਚਾਅ ਹੈਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਮੇਨ ਗੱਲ ਆ, ਕਹਿੰਦੇ ਵੀ ਅੱਠ ਵਜੇ ਦਾ ਹਾਦਸਾ ਤੇ ਮੈਨੇਜਮੈਂਟ ਨਹੀਂ ਗਿਆਰਾਂ ਸਾਢੇ ਗਿਆਰਾਂ ਤੱਕ ਪਹੁੰਚੀ ਜੀ, ਸਕੂਲ ਦੀ ਮੈਨੇਜਮੈਂਟ। ਇਹ ਲੋਕ ਇੱਥੇ ਕਹਿ ਰਹੇ ਨੇ।
ਮੈਨੇਜਮੈਂਟ ਦੇ ਬੰਦੇ ਕੋਈ ਆਏ ਆ ਸਕੂਲੋਂ?
ਨਹੀਂ ਆਏ।
ਖੜੇ ਹੋ?
ਕਦੋਂ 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 ਮੈਨੇਜਮੈਂਟ ਵੱਲੋਂ ਕੌਣ ਹੈ ਜੀ ਇੱਥੇ, ਕੌਣ ਹੈ ਜੀ?
ਇਹ ਮੇਰਾ ਕਮੇਟੀ ਮੈਂਬਰ ਸਵੇਰ ਦਾ ਮੈਂ ਇੰਦਰਪਾਲ ਸਿੰਘ।
ਐ, ਸਰ, ਤੁਹਾਡਾ ਨਾਮ? ਅੱਛਾ ਜੀ।
ਹੈਲੋ,
ਨਹੀਂ ਆ ਰਹੇ, ਕੋਈ ਗੱਲ ਨੀ, ਅਸੀਂ ਕਾਰਵਾਈ ਕਰ ਰਹੇ ਹਾਂ। ਇਹਨਾਂ ਦਾ ਕੀ ਨਾਮ ਹੈ? ਗੁਰਮੇਲ ਸਿੰਘ। ਗੁਰਮੇਲ ਸਿੰਘ ਦਾ ਅਸੀਂ ਬਿਆਨ ਲਿਖ ਕੇ ਕਰ
ਇਹ ਇਹ ਕਿਹਦੇ ਨਾਲ ਗੱਲ ਹੋਈ ਤੁਹਾਡੀ ਸਕੂਲ 'ਚ ਜੀ?
ਮੈਨੇਜਰ ਨਾਲ ਗੱਲ।
ਮੈਨੇਜਰ ਨਾਲ ਗੱਲ ਹੋਈ। ਕੀ ਨਾਮ ਕੀ ਉਹਨਾਂ ਦਾ?
ਇੰਦਰਪਾਲ।
ਬਾਕੀ ਬੱਚੇ ਠੀਕ ਨੇ ਜੀ ਨਾਲੋਂ ਵੀ ਤਾਂ? ਤੇ ਵੈਨ ਹੋਟਲ ਲੈ ਕੇ ਕੱਢ ਕੱਢਣ ਲੱਗੇ।
ਉਹ ਇੱਕ ਗੱਲ ਦੱਸੀ ਜਾ ਰਹੀ ਹੈ ਇੱਥੇ ਕਿ ਜਿਹੜੀ ਇਹ ਗੱਡੀ ਵੀ ਮਤਲਬ ਕਿ ਇਹ ਰਿਕਾਰਡ ਦੇ ਵਿੱਚ ਨਹੀਂ ਹੈਗੀ।
ਉਹ ਅਸੀਂ ਰਿਕਾਰਡ ਲਵਾਂਗੇ।
ਕੀ ਨਾਮ ਹੈ ਜੀ? ਇੰਦਰਪਾਲ ਸਿੰਘ। ਇੰਦਰ ਇੰਦਰਪਾਲ ਸਿੰਘ। ਇਹ ਉਹਨਾਂ ਨੂੰ ਦੋ ਤਿੰਨ ਵਾਰੀ ਫੋਨ ਕੀਤਾ ਤਾਂ ਬਿਲਕੁਲ।